ਜੇ ਦੁਨੀਆ ਦੇ ਵਿੱਚ ਆਇਆ ਏ ਤਾਂ ਕੰਮ ਕਿਸੇ ਦੇ ਆਇਆ ਕਰ, ਹਰਿਆ ਕਰ ਤੂੰ ਦੁੱਖ ਕਿਸੇ ਦੇ, ਨਾ ਕਿਸੇ ਨੂੰ ਕਦੇ ਸਤਾਇਆ ਕਰ। ਜੇ ਦੁਨੀਆ ਦੇ ਵਿੱਚ ਆਇਆ ਏ ਤਾਂ ਕੰਮ ਕਿਸੇ ਦੇ ਆਇਆ ਕਰ, ਹਰਿਆ ਕਰ ਤੂੰ ਦੁੱਖ ਕਿਸੇ ਦੇ, ਨਾ ਕਿਸੇ ਨੂੰ ਕਦੇ ਸਤਾਇਆ ਕਰ। ਕਦੇ ਕਰ ਸੇਵਾ ਸਿਮਰਨ ਤੂੰ, ਜੀਵਨ ਸਫਲ ਬਣਾਇਆ ਕਰ। ਖੋ ਕਿਸੇ ਦੀ ਰੋਜੀ ਰੋਟੀ, ਨਾ ਤੂੰ ਰੋਟੀ ਖਾਇਆ ਕਰ। ਕਦੇ ਕਰ ਸੇਵਾ ਸਿਮਰਨ ਤੂੰ, ਜੀਵਨ ਸਫਲ ਬਣਾਇਆ ਕਰ।